ਸਤਿ ਸ਼੍ਰੀ ਅਕਾਲ ਜੀ, Weather By Harpreet ਵੇਖ ਰਹੇ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇੱਕ ਜਿਹੜਾ ਸਿਸਟਮ ਲੱਗਣ ਜਾ ਰਿਹਾ 9 ਤੋਂ ਲੈ ਕੇ 12 ਅਪ੍ਰੈਲ ਦੇ ਦਰਮਿਆਨ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ, ਪੱਛਮੀ ਯੂਪੀ ਤੇ ਦਿੱਲੀ ਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਕਿਹੜੇ ਕਿਹੜੇ ਇਲਾਕਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਘੱਟ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਹਨੇਰ ਝੱਖੜ ਚੱਲਣ ਦੀ ਸੰਭਾਵਨਾ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੀਰੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਜਿਹੜੇ 7 ਤੋਂ ਲੈ ਕੇ 9 ਅਪ੍ਰੈਲ ਤੱਕ ਟੈਂਪਰੇਚਰ ਜਿਹੜੇ ਚੜ੍ਹਨਗੇ, ਯਾਨੀ ਕਿ ਉਸ ਤੋਂ ਬਾਅਦ ਜਿਹੜਾ ਸਿਸਟਮ ਲੱਗਣਾ 10, 11, 12 ਦੇ ਦਰਮਿਆਨ ਫਿਰ ਤੋਂ ਜਿਹੜੇ ਟੈਂਪਰੇਚਰ ਡਾਊਨ ਹੋਣਗੇ। ਤਾਂ ਥੋੜ੍ਹਾ ਜਿਹਾ ਆਪਾਂ ਗੱਲ ਕਰੀਏ ਹਲਕੀ ਜਿਹੜੀ ਗਰਮੀ ਤੋਂ ਫਿਰ ਤੋਂ ਰਾਹਤ ਮਿਲਦੀ ਸੰਭਾਵਨਾ। ਤਾਂ ਉਸ ਤੋਂ ਪਹਿਲਾਂ 7 ਤੋਂ ਲੈ ਕੇ ਯਾਨੀ ਕਿ 6 ਅਪ੍ਰੈਲ ਨੂੰ ਵੀ ਕਾਫੀ ਖੇਤਰਾਂ ਵਿੱਚ ਜਿਹੜੀ ਟੈਂਪਰੇਚਰ ਚੜ੍ਹੇ ਨੇ, ਕਾਫੀ ਜਿਹੜੀ ਗਰਮੀ ਮਹਿਸੂਸ ਕੀਤੀ ਗਈ। ਹੁਣ ਜਿਹੜੇ 7 ਤੋਂ ਲੈ ਕੇ ਉਸ ਤੋਂ ਬਾਅਦ 9 ਆਪਾਂ ਅਪ੍ਰੈਲ ਦੀ ਗੱਲ ਕਰੀਏ, 10 ਅਪ੍ਰੈਲ ਤੱਕ ਜਿਹੜੇ ਟੈਂਪਰੇਚਰ ਚੜ੍ਹਨਗੇ, ਯਾਨੀ ਕਿ 7, 8, 9 ਅਪ੍ਰੈਲ ਦੇ ਦਰਮਿਆਨ। ਤੋਂ 10 ਅਪ੍ਰੈਲ ਦੁਪਹਿਰ ਸ਼ਾਮ ਤੱਕ ਜਿਹੜਾ ਟੈਂਪਰੇਚਰ ਹੋਣਗੇ ਕਾਫੀ ਖੇਤਰਾਂ ਵਿੱਚ ਜਿਹੜੇ ਹੋ ਸਕਦੇ ਨੇ ਕਿ ਕੁਝ ਖੇਤਰਾਂ ਵਿੱਚ 40 ਪਲੱਸ ਵੀ ਜਿਹੜੇ ਦਰਜ ਕੀਤੇ ਜਾ ਸਕਦੇ। ਮੇਨ ਤੌਰ 7, 8, 9 ਇਹ ਤਿੰਨ ਕੁ ਦਿਨਾਂ ਵਿੱਚ ਟੈਂਪਰੇਚਰ ਕਾਫੀ ਜਿਹੜੇ ਹਾਈ ਜਾਣਗੇ, ਯਾਨੀ ਕਿ ਕੁਝ ਖੇਤਰਾਂ ਵਿੱਚ ਹੋਣਗੇ 38, 39, ਕਿਤੇ ਕਿਤੇ 40 ਡਿਗਰੀ ਜਾਂ ਇਸ ਤੋਂ ਪਲੱਸ ਵੀ ਕਰ ਸਕਦੇ ਨੇ। ਤਾਂ ਜਿਹੜੇ ਦੱਖਣ ਪੱਛਮੀ ਇਲਾਕੇ ਹੋ ਗਏ ਜਾਂ ਆਪਾਂ ਗੱਲ ਕਰੀਏ ਮੱਧ ਕੇਂਦਰ ਹੋ ਗਏ ਪੰਜਾਬ ਦੇ ਹੋ ਗਏ ਜਾਂ ਹਰਿਆਣਾ ਦੇ, ਰਾਜਸਥਾਨ ਦੇ, ਪੰਜਾਬ ਦੇ ਨਾਲ ਲੱਗਦੇ ਖੇਤਰ ਦਿੱਲੀ ਦੇ ਹੋ ਗਏ, ਪੱਛਮੀ ਯੂਪੀ ਹੋ ਗਿਆ, ਜਾਂ ਆਪਾਂ ਗੱਲ ਕਰੀਏ ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਟੈਂਪਰੇਚਰ ਜਿਹੜੇ ਹਾਈ ਰਹਿਣਗੇ। ਕੁਝ ਮਾਝਾ ਦੁਆਬਾ ਦੇ ਖੇਤਰ ਹੋ ਗਏ, ਇੱਥੇ ਥੋੜ੍ਹੇ ਟੈਂਪਰੇਚਰ ਹੋ ਸਕਦੇ 1-2 ਡਿਗਰੀ ਬਾਕੀ ਖੇਤਰਾਂ ਨਾਲ ਥੱਲੇ ਰਹਿ ਸਕਦੇ। ਬਾਕੀ ਜ਼ਿਆਦਾਤਰ ਆਲਮੋਸਟ ਜਿਹੜੇ ਇਲਾਕੇ ਹੋਣਗੇ ਕਾਫੀ ਖੇਤਰਾਂ ਵਿੱਚ ਟੈਂਪਰੇਚਰ ਹੋਣਗੇ 36, 37 ਜਾਂ ਆਪਾਂ ਗੱਲ ਕਰੀਏ 38, 39, ਕਿਤੇ ਕਿਤੇ 40 ਜਾਂ ਇਸ ਤੋਂ ਪਲੱਸ ਜਿਹੜੇ ਦਰਜ ਕੀਤੇ ਜਾ ਸਕਦੇ, ਜਿਹੜੀ ਕਿ ਹੀਟ ਵੇਵ ਦੀ ਕੰਡੀਸ਼ਨ ਵੇਖਣ ਨੂੰ ਮਿਲ ਸਕਦੀ। ਕਾਫੀ ਜਿਹੜੀ ਗਰਮੀ ਮਹਿਸੂਸ ਹੋਣ ਦੇ ਆਸਾਰ ਨੇ, ਮੁੜ ਕੇ ਭਰੀ ਗਰਮੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਹੌਲੀ ਹੌਲੀ ਜਿਹੜੇ ਟੈਂਪਰੇਚਰ ਨੂੰ ਚੜ੍ਹਨੇ ਸ਼ੁਰੂ ਹੋਣਗੇ ਤਾਂ ਉਸ ਤੋਂ ਬਾਅਦ ਜਿਹੜਾ ਸਿਸਟਮ ਲੱਗਣਾ ਫਿਰ ਤੋਂ ਹਲਕੀ ਜਿਹੜੀ ਰਾਹਤ ਮਿਲਦੀ ਸੰਭਾਵਨਾ। ਇਸ ਜਿਹੜਾ ਸਿਸਟਮ ਹੋਵੇਗਾ 9 ਤੋਂ ਲੈ ਕੇ 12 ਅਪ੍ਰੈਲ ਦੇ ਦਰਮਿਆਨ, ਇਸ ਵਿੱਚ ਹਨੇਰ ਝੱਖੜ ਚੱਲਣ ਦੇ ਜ਼ਿਆਦਾ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ। ਮੀਂਹ ਜਿਹੜੇ ਹੋਣਗੇ ਟੁੱਟਵੀਆਂ ਕਾਰਵਾਈਆਂ ਹੋਣਗੇ, ਯਾਨੀ ਕਿ ਕੁਝ ਖੇਤਰਾਂ ਵਿੱਚ ਮੀਂਹ ਦੇ ਆਸਾਰ ਰਹਿਣਗੇ, ਕਿਤੇ ਕਿਤੇ ਹਲਕੇ ਦਰਮਿਆਨੇ ਜਿਹੜੇ ਫੁਹਾਰਾਂ ਵੇਖਣ ਨੂੰ ਮਿਲ ਸਕਦੀ, ਯਾਨੀ ਕਿ ਹਲਕੇ ਦਰਮਿਆਨੇ, ਕਿਤੇ ਕਿਤੇ ਦਰਮਿਆਨੇ ਥੋੜ੍ਹੇ ਤੇਜ਼ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਖੇਤਰਾਂ ਮੌਸਮ ਜਿਹੜਾ ਹੋਵੇਗਾ ਬੱਦਲਵਾਈ ਵਾਲਾ, ਜਾਂ ਇਸ ਤਰ੍ਹਾਂ ਆਪਾਂ ਗੱਲ ਕਰੀਏ ਕਿਤੇ ਕਿਤੇ ਜਿਹੜੇ ਬੱਦਲ ਬਣ ਗਏ, ਠੀਕ ਹੈ, ਤਾਂ ਕੁਝ ਖੇਤਰਾਂ ਵਿੱਚ ਹਨੇਰ ਝੱਖੜ ਜਿਹੜੇ ਕਾਫੀ ਖੇਤਰਾਂ ਵੇਖਣ ਨੂੰ ਮਿਲੇਗਾ, ਤਾਂ ਹਨੇਰ ਝੱਖੜ ਦੀ ਸੰਭਾਵਨਾ ਇਸ ਸਿਸਟਮ ਵਿੱਚ ਜ਼ਿਆਦਾ ਰਹੇਗੀ। ਤਾਂ ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਫਿਰ ਤੋਂ ਆ ਰਿਹਾ 18 ਤੋਂ ਲੈ ਕੇ 22 ਅਪ੍ਰੈਲ ਦੇ ਦਰਮਿਆਨ, 17, 18 ਤੋਂ ਲੈ ਕੇ 22, 23 ਅਪ੍ਰੈਲ ਦੇ ਦਰਮਿਆਨ, ਤਾਂ ਉਹ ਵੀ ਉਸ ਸਿਸਟਮ ਵਿੱਚ ਵੀ ਹਨੇਰ ਝੱਖੜ ਚੱਲਣ ਦੇ ਜ਼ਿਆਦਾ ਸੰਭਾਵਨਾ ਤੇ ਮੀਂਹ ਦੇ ਆਸਾਰ ਬਹੁਤ ਹੀ ਘੱਟ ਨੇ।
ਤੇ ਇਹ ਜਿਹੜਾ ਸਿਸਟਮ 9 ਤੋਂ ਲੈ ਕੇ 12 ਅਪ੍ਰੈਲ ਦੇ ਦਰਮਿਆਨ ਇਸ ਵਿੱਚ ਵੀ ਜਿਹੜੇ ਮੀਂਹ ਦੇ ਜਿਹੜੇ ਟੁੱਟਵੀਆਂ ਕਾਰਵਾਈ ਹੋਣਗੀਆਂ, ਜਿਹੜੀ ਕੁਝ ਕੁਝ ਖੇਤਰਾਂ ਵਿੱਚ, ਟਾਵਟ ਇਲਾਕਿਆਂ ਵਿੱਚ 9, 10, ਉਸ ਤੋਂ ਬਾਅਦ 11, 12 ਨੂੰ ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਪਰ ਹਨੇਰ ਝੱਖੜ ਦੋ ਕੁ ਵਾਰ 9 ਤੋਂ ਲੈ ਕੇ 12 ਅਪ੍ਰੈਲ ਦੇ ਦਰਮਿਆਨ 9 ਜਾਂ 10, ਉਸ ਤੋਂ ਬਾਅਦ 11 ਜਾਂ 12 ਨੂੰ ਦੋ ਕੁ ਦਿਨ ਹੋ ਸਕਦਾ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਵੇਖਣ ਨੂੰ ਮਿਲ ਸਕਦਾ। ਬਾਕੀ ਇੱਕ ਦੋ ਦਿਨ ਇਹੋ ਜਿਹੇ ਹੋ ਸਕਦੇ 9 ਤੋਂ ਲੈ ਕੇ 12 ਦਿਨ ਕੁਝ ਖੇਤਰਾਂ ਵਿੱਚ ਹਨੇਰ ਝੱਖੜ ਚੱਲਣ ਦੀ ਸੰਭਾਵਨਾ ਹੈ। ਤਾਂ ਉਸ ਤੋਂ ਬਾਅਦ ਗੱਲ ਕਰੀਏ 7, 8, 9, 10 ਦੇ ਦਰਮਿਆਨ ਜਿਹੜਾ ਹਵਾਵਾਂ ਹੋਣਗੀਆਂ, ਯਾਨੀ ਕਿ ਜਿਹੜੇ ਦੱਖਣ ਤੋਂ ਸਾਈਡ, ਯਾਨੀ ਕਿ ਦੱਖਣ ਪੂਰਬ ਚੱਲਣ ਦੀ ਸੰਭਾਵਨਾ, ਜਿਹੜਾ ਪੂਰਾ ਚੱਲੇਗਾ ਦੱਖਣ ਪੂਰਾ। ਤਾਂ ਜਿਸ ਕਰਕੇ ਆਪਾਂ ਗੱਲ ਕਰੀਏ ਜਿਹੜੀ ਗਰਮੀ ਵਿੱਚ ਕਾਫੀ ਜਿਹੜਾ ਵਾਧਾ ਆਉਂਦੇ ਆਸਾਰ ਨੇ, ਗਰਮ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਨੇ, ਜਿਸ ਕਰਕੇ ਨਮੀ ਵੀ ਕਾਫੀ ਜਿਹੜੀ ਇਕੱਠੀ ਹੁੰਦੇ ਆਸਾਰ ਨੇ, ਤਾਂ ਸਿਸਟਮ ਲੱਗਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਗਰਮੀ ਵਿੱਚ ਕਾਫੀ ਜਿਹੜਾ ਵਾਧਾ ਹੋ ਸਕਦਾ, ਯਾਨੀ ਕਿ ਆਪਣੇ 7 ਤੋਂ ਲੈ ਕੇ 9, 10 ਅਪ੍ਰੈਲ ਤੱਕ ਜਿਹੜੇ ਟੈਂਪਰੇਚਰ ਚੜ੍ਹਨਗੇ। ਉਸ ਤੋਂ ਬਾਅਦ 10 ਤੋਂ ਲੈ ਕੇ 11, 12 ਦੇ ਦਰਮਿਆਨ ਫਿਰ ਤੋਂ ਟੈਂਪਰੇਚਰ ਥੋੜ੍ਹੇ ਥੱਲੇ ਹੋ ਸਕਦੇ, ਥੋੜ੍ਹੀ ਹਲਕੀ ਜਿਹੜੀ ਗਰਮੀ ਤੋਂ ਰਾਹਤ ਮਿਲਦੀ ਸੰਭਾਵਨਾ ਹੈ। ਤਾਂ ਜਿਹੜੇ ਉਸ ਤੋਂ ਬਾਅਦ 10, 11 ਨੂੰ ਹੋ ਸਕਦਾ ਹਵਾਵਾਂ ਹੋਣਗੀਆਂ ਜਿਹੜੇ ਕੁਝ ਕੁ ਸਮੇਂ ਲਈ ਉੱਤਰ ਤੋਂ ਪੱਛਮ ਦਿਸ਼ਾ ਵੱਲ ਵਗ ਸਕਦੀਆਂ, ਜ਼ਿਆਦਾਤਰ ਹਵਾਵਾਂ ਹੋਣਗੀਆਂ ਜਿਹੜੇ 7 ਤੋਂ ਲੈ ਕੇ 12 ਦੇ ਦਰਮਿਆਨ ਜਿਹੜੇ ਪੂਰੇ ਤੋਂ ਯਾਨੀ ਕਿ ਦੱਖਣ ਪੂਰਾ ਜਾਂ ਪੂਰਬ ਦਿਸ਼ਾ ਤੋਂ ਜਿਹੜੀਆਂ ਹਵਾਵਾਂ ਦੀ ਵਾਪਸੀ ਹੋ ਸਕਦੀ ਹੈ। ਤਾਂ ਜਿਸ ਕਰਕੇ ਨਮੀ ਵਾਲੀਆਂ ਹਵਾਵਾਂ ਪਹੁੰਚਣਗੀਆਂ, ਜਿਹੜੇ ਟੈਂਪਰੇਚਰ ਜਿਹੜੇ ਵਧਣਗੇ, ਯਾਨੀ ਕਿ 9 ਤੋਂ ਲੈ ਕੇ 10 ਦੇ ਦਰਮਿਆਨ ਤੇ ਜਿਹੜੀ ਗਰਮੀ ਵਿੱਚ ਕਾਫੀ ਜਿਹੜਾ ਵਾਧਾ ਹੁੰਦੇ ਆਸਾਰ ਨੇ। ਟੈਂਪਰੇਚਰ ਹੋਣਗੇ 38, 39, ਕਿਤੇ 40 ਜਾਂ 40 ਤੋਂ ਪਲੱਸ ਵੀ ਕੁਝ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ। ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ 9 ਤੋਂ ਲੈ ਕੇ 12 ਦੇ ਦਰਮਿਆਨ ਜਿਹੜਾ ਸਿਸਟਮ ਲੱਗਣ ਜਾ ਰਿਹਾ 9, 10, 11, 12 ਦੇ ਅਪ੍ਰੈਲ ਨੂੰ, ਤੇ ਇਸ ਵਿੱਚ ਜਿਹੜੀ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਮੀਂਹ ਦੇ ਆਸਾਰ ਥੋੜ੍ਹੇ ਬਹੁਤੇ ਖੇਤਰ ਯਾਨੀ ਕਿ ਟੁੱਟਵੀਆਂ ਕਾਰਵਾਈਆਂ ਹੋਣਗੀਆਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਪਰ ਹਨੇਰ ਝੱਖੜ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ, ਦੋ ਕੁ ਵਾਰ ਚਾਂਸ ਰਹਿਣਗੇ ਤੇ ਇੱਕ ਦੋ ਵਾਰ ਹੋ ਸਕਦਾ ਕੁਝ ਖੇਤਰਾਂ ਵਿੱਚ ਤੇ ਦੋ ਕੁ ਵਾਰ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਚੱਲ ਸਕਦਾ, ਜਿਸ ਦੀ ਗਤੀ 35 ਤੋਂ ਲੈ ਕੇ 40, ਕਿਤੇ 40 ਤੋਂ 50, ਕੁਝ ਕੁ ਇਲਾਕਿਆਂ ਵਿੱਚ 60 ਤੋਂ 70 ਜਾਂ 70 ਤੋਂ 75 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਬਾਕੀ ਜ਼ਿਲ੍ਹੇਵਾਰ ਅਪਡੇਟ ਆਪਾਂ ਜਲਦੀ ਨੈਕਸਟ ਵੀਡੀਓ 'ਚ ਅਪਲੋਡ ਕਰਾਂਗੇ, ਠੀਕ ਹੈ, ਕਿਹੜੇ ਕਿਹੜੇ ਇਲਾਕਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਘੱਟ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ, ਜਾਂ ਸਿਸਟਮ ਵਿੱਚ ਹੋਰ ਵੀ ਜੇਕਰ ਕੋਈ ਬਦਲਾਅ ਵੇਖਣ ਨੂੰ ਮਿਲਦਾ, ਸਿਸਟਮ ਘਟਦਾ ਜਾਂ ਵੱਧਦਾ ਹੈ, ਤਾਂ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਜੇਕਰ ਤੁਸੀਂ ਆਪਣੇ ਇਲਾਕੇ ਜ਼ਿਲ੍ਹੇ ਦਾ ਮੌਸਮ ਹਾਲ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ ਜਿੰਨਾ ਹੋ ਸਕਦਾ। ਫਿਲਹਾਲ ਇਹ ਅਪਡੇਟ ਸੀ, ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।